ਏਸੀ ਘੱਟ ਕਰਦੇ ਵੀ ਕਿ ਉਦੋਂ ਨੂੰ ਮੈਂ ਅਹ, ਵੇ ਪੈਰ ਤੇਰੇ ਤੇ ਸੱਟ ਲੱਗੀ, ਮੇਰਾ ਤੇਰੀ ਪੈਰ ਆਕੜ ਜਾਣਾ ਈ, ਘੱਟ ਕਰ ਲਾ। ਆ ਵੇਖੋ, ਉਹਨੂੰ ਘੱਟ ਕਰਦੇ ਰਿਮੋਟ ਜਿਹਨੂੰ ਫੜ ਯਾਰ। ਅੱਜ ਮਾਤਾ ਦੀ ਭੈਣ ਆਈ ਆ ਤੇ ਮਾਤਾ ਨੂੰ ਨੀਂਦ ਨਹੀਂ ਆਉਂਦੀ। ਹਾਂਜੀ।
ਅੱਜ ਟਾਈਮ ਜ਼ਿਆਦਾ ਹੋ ਗਿਆ ਬੱਚੇ, ਸਕੂਲੇ ਟਾਈਮ ਜ਼ਿਆਦਾ ਹੋ ਗਿਆ ਵਾ? ਨਹੀਂ, ਮੈਂ ਚੱਲ ਮੈਂ ਛੱਡ ਕੇ ਆਉਣਾ, ਪਾਪਾ ਅੱਜ ਨਹੀਂ ਨਾ ਜਾਂਦੇ। ਚੱਲ ਮੈਂ ਛੱਡ ਕੇ ਆਉਣਾ ਅੱਜ ਪਾਪਾ। ਨਹੀਂ, ਮੈਂ ਛੱਡ ਕੇ ਆਉਣਾ ਪੁੱਤ, ਅੱਜ ਜਾਣਾ ਸਕੂਲੇ। ਹੈਂ, ਚੱਲ ਬਸਤਾ ਕਿੱਥੇ ਤੇਰਾ?
ਕਵਾ ਛੁੱਟੀ ਆ, ਕਵਾ ਛੁੱਟੀ।
ਬਸਤਾ ਕਿੱਥੇ? ਬਸਤਾ ਕਿੱਥੇ ਮੇਰੇ ਪੁੱਤ ਦਾ?
ਕਾ ਸਕੂਲ ਬੰਦ ਹੋ ਗਿਆ।
ਹੈਂ?
ਕਾ ਸਕੂਲ ਬੰਦ ਹੋ ਗਿਆ।
ਐਵੇਂ ਬੰਦ ਹੋ ਗਿਆ? ਸਕੂਲ ਸਕੂਲ ਲੱਗਾ ਵਾ, ਸਕੂਲ ਲੱਗਾ ਪਤਾ ਹੈ ਮੈਨੂੰ, ਪਤਾ ਵਾ।
ਕਿ ਤੈਨੂੰ ਪਤਾ ਨਹੀਂ ਹੈ? ਕਿ ਤੈਨੂੰ ਪਤਾ ਨਹੀਂ ਲੱਗਦਾ? ਬੱਸੀ ਪਾ ਦੋ ਪਤਾ ਨਹੀਂ ਪਤਾ ਸਕੂਲ ਬੰਦ ਆ, ਸਕੂਲ ਸਕੂਲ ਬੰਦ ਆ, ਬੱਸੀ ਪਾ ਦੋ।
ਬੈਗ ਬੈਗ ਕਿੱਥੇ? ਬੈਗ ਕਿੱਥੇ? ਬੈਗ ਬੈਗ ਕਿੱਥੇ ਬੈਗ?
ਕਾ ਪਤਾ ਨਹੀਂ।
ਅੱਜ ਛੁੱਟੀ, ਅੱਜ ਛੁੱਟੀ, ਅੱਜ ਛੁੱਟੀ। ਮੇਰਾ ਪੁੱਤ ਬੱਚਾ ਪੜ
ਰਾਤੀ ਭਰਾਵਾ ਇਹਨੇ ਇਹ ਉਲਟੀਆਂ ਡਈ ਕਰਨ ਰਾਤੀ ਇੱਥੇ ਮਗਰ।
ਕਿੱਥੇ?
ਇੱਥੇ ਲੱਗੇ ਆ ਵਾਲਪੇਪਰ ਲਾਉਣਾ ਕੰਧ ਤੇ, ਕਿਉਂਕਿ ਇਦਾਂ ਇੱਟਾਂ ਜਿਹੀ ਵਾਲੀ ਸਹੀ ਨਹੀਂ ਲੱਗਦੀ ਵੀ। ਠੀਕ ਆ, ਇੱਧਰ ਵੀ ਲਾ ਦਿੰਦੇ ਆ ਤੇ ਇੱਕ ਇੱਧਰ ਲਾ ਦਿੰਦੇ ਆ, ਇੱਧਰ ਇੱਧਰ ਤੇ ਇੱਧਰ ਵੀ ਲਾ ਦਿੰਦੇ ਆ। ਠੀਕ ਆ ਜੀ, ਐਨ ਓਕੇ ਕਰਦਾ ਕੰਮ। ਆਹ ਜਿਹੜਾ ਆ ਇਹ ਨਹੀਂ ਨਹੀਂ, ਆਹ ਦੱਸ ਪਹਿਲਾਂ ਕਿੱਧਰ ਲਾਉਣਾ ਭਲਾ ਆਹ ਪੀਸ?
ਸਾਰਾ ਇੱਕੋ ਜਿਹਾ ਨਹੀਂ ਹੈ।
ਇਹ ਪਤਾ ਨਹੀਂ ਕਿੱਧਰ ਲਾਉਣਾ ਇੱਕ ਪੀਸ।
ਹੋਰ ਕਿਹੜੀ ਆ, ਮੈਨੂੰ ਹੋਰ ਚੇਤਾ ਨਹੀਂ ਨਾ।
ਆਹ ਲੱਗੇ ਕੰਧ ਦੇ ਸਾਹਮਣੇ ਤੇ ਲਾਉਣ ਇੱਧਰ ਵਾਲੀ ਸਾਈਡ ਤੇ। ਇੱਧਰ ਵਾਲਾ ਕੱਢ ਕੇ ਨਹੀਂ ਦਿੱਤਾ ਭਾਜੀ ਨੂੰ, ਚੇਤਾ ਭੁੱਲ ਗਿਆ ਕਿਤੇ। ਕੀ ਆ Hargun, ਕਿੱਥੇ ਚੱਲਿਆ ਵਾ?
ਤਾਤੀ ਮਾਰਾ ਸੌ ਰੁਪਇਆ ਮੰਗਣ ਦੀ, ਮੈਂ ਸੌ ਰੁਪਏ ਚ ਮੇਰਾ ਹੋਣੇ।
ਕਰੋ ਚੈੱਕ। ਮੈਂ ਵੀ ਥੱਕ ਗਿਆ ਮੈਂ। ਇੱਧਰ ਲਾਏ ਗੱਟੀਆਂ ਦੇ ਨਾਲ ਲਾ ਲੂ ਦਿੱਤਾ ਥੋੜਾ ਬਹੁਤ, ਵਿੱਚ ਛਵੀ ਕੋ ਲਾਤਾ, ਉਹ ਉੱਪਰ ਗੱਟੀਆਂ ਲਾਈਆਂ। ਆਹੋ, ਟਾਈਮ ਪਾਸ ਫਿਰ ਵੀ ਚੱਲ ਕੰਧ ਚੰਗੀ ਲੱਗਣ ਲੱਗ ਗਈ ਆ।
ਕਾਰਪੋਰੇਸ਼ਨ ਹੁੰਦਾ ਨਾ ਜਿਹੜਾ ਕੌਂਸਲ ਪ੍ਰਧਾਨ ਦਾ ਜਿਹੜਾ।
ਫਰਿੱਜ ਆਪੇ ਖੋਲ ਲੈਂਦੀ ਏ, ਬੜਾ ਸਤਾ ਦਿੰਦੀ ਹੁਣ ਵੇ। ਹੁਣ ਹੈ ਨਹੀਂ ਆ, ਖਤਮ ਹੋ ਗਈਆਂ, ਤੂੰ ਫਰਿੱਜ ਸੁੱਟ ਲੈਣੀ ਆਪਣੇ ਉੱਤੇ। ਕਿੱਥੇ ਹੈਗੀ ਐ? ਲੈ ਲੈ, ਕਿੱਥੇ? ਲੈ ਦੱਸੋ। ਹੈ ਨਹੀਂ ਪੁੱਤ, ਖਤਮ ਹੋ ਗਈ ਆ। ਇਹ ਤੇ ਚੀਜ਼ ਬੂੰਦੀ ਐ, ਇਹਨੂੰ ਕੀ ਕਰਨਾ? ਇਹ ਥੋੜੀ ਤੁਸੀਂ ਖਾਣੀ ਹੈ। ਚਲੋ ਚੱਲੀਏ, ਚਲੋ। ਲੈ ਮਿਰਚਾਂ, ਆਏ ਹਾਏ ਹਾਏ, ਮਿਰਚ, ਉਹ ਉਹ ਮਿਰਚਾਂ, ਮਿਰਚਾਂ, ਓਏ ਉਹ ਮਿਰਚ, ਓਏ ਓਹੋ ਆਹੋ ਓਏ ਓ ਉਹ ਸੁੱਟ।
ਕੀ ਆਂਦੀ ਮੈਂ ਦਵਾਂ?
ਕਹਿੰਦੀ ਬਾਬੇ ਨੇ ਜਿਹੜੀ ਲਿਆਂਦੀ ਮੈਂ ਇੱਥੇ ਪਾਈ ਆ ਤੇ ਖਾਣੀ।
ਤੇ ਰਾਤੀ ਕਿੱਦਾਂ ਮੰਦਾ ਹਾਲ ਹੋਇਆ ਸੀ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆ ਪੱਗ ਵਾਂਗੂ ਬੰਨਿਆ ਪਰਨਾ ਲਾਸਟ ਤੇ ਲੜਿਆ ਕਰਕੇ ਲਿਆ ਨਹੀਂ ਤੇ ਉਹ ਮੁੱਦਾ ਮੈਂ ਇੱਥੋਂ ਘੁਮਾ ਕੇ ਨਾ ਸਾਈਡ ਤੇ ਇੱਥੇ ਕੇ ਲਾਉਣਾ ਨਾ ਮਗਰ ਜਿਹੇ ਕਰਕੇ ਪਰਨੇ ਦੇ ਉੱਤੋਂ ਦੀ ਪਰਨਾ ਬੱਧਾ ਐਂ ਲੱਗਣਾ ਜਿੱਦਾਂ ਕਾਫੀ ਭਾਰਾ ਵੱਜਾ ਹੁੰਦਾ ਵਾ। ਬਾਕੀ ਚਲੋ ਸੋਹਣਾ ਲੱਗਣ ਡਿਆ, ਓਕੇ ਆ ਕੰਮ ਪੂਰਾ। ਸਾਡੇ ਸਲੂਨ ਦੇ ਗਾੜੀ ਰੌਣਕਾਂ ਲੱਗਣ ਵਾਲੀਆਂ, ਹੋਰ ਪੰਘੂੜੇ ਅੱਜ ਲੱਗ ਜਾਣੇ ਬਹੁਤ ਜ਼ਿਆਦਾ। ਜਾ ਕੇ ਤੁਹਾਨੂੰ ਮੈਂ ਦਿਖਾਉਣਾ ਹੈ ਕਿੱਥੇ ਤੱਕ ਪਹੁੰਚਿਆ ਜੇ ਮਾਹੌਲ ਚਾਲ। ਕਹਿੰਦੀ ਦਾਦੀ ਮੈਂ ਇਹਦੇ ਨਾਲ ਸਿਰ ਵਾਹ ਦਿੰਦੀ ਤੇਰਾ। ਹੁਣ ਚੱਲੇ ਆਪਾਂ ਸਲੂਨ ਚੱਲੇ ਆ। ਡੈਡੀ ਚੱਲੇ। ਕੌਣ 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 ਉਤਰ ਗਏ?
ਉੱਤੇ ਗਿਆ ਬੱਚੇ ਉੱਤਰ ਗਏ।
ਬੱਚੇ ਉਤਰ ਗਏ ਆ ਕੱਚ ਕਿਹਦੇ ਚੋਂ?
ਹਾਂ, ਉੱਥੇ ਭਾਲੂ ਤੋਂ।
ਭਾਲੂ ਤੋਂ?
ਹਾਂ,
ਅੱਛਾ ਅੱਛਾ, ਆਹ ਭਾਲੂ ਲਾਇਆ ਨਾ, ਕਹਿੰਦੇ ਉਹ ਚ ਉਤਰ ਗਏ ਬੱਚੇ। ਕਿੰਨੇ ਕ ਬੱਚੇ ਸੀ, ਕਿੰਨੇ ਕੁ ਸੀ?
ਛੋਟੇ ਜਿਹੇ।
ਛੋਟੇ ਜਿਹੇ। ਤੂੰ ਡਿੱਗ ਪੈਣਾ, ਕਿੱਥੇ ਚੱਲਿਆ ਵਾ?
ਉੱਥੇ ਮੈਂ ਭਾਲੂ ਤੋਂ।
ਨਾ ਭਾਲੂ ਤੇ ਨਹੀਂ ਜਾਣਾ ਵੀ ਨਾ।
ਨਾ ਨਾ।
ਜਾਓ ਫਿਰ ਉੱਥੇ ਭਾਊ ਨੇ ਆ ਜਾਣਾ, ਆਪੇ ਲੜ ਜੂਗਾ ਫਿਰ ਭਾਊ। ਮੈਂ ਜੁੱਤੀ ਬੰਦ ਕਰ ਦਈਏ, ਧੀ ਦੀ ਜੁੱਤੀ ਬੰਦ ਕਰ ਦਈਏ।
ਦਾਦੀ ਖੋਲਿਆ ਨਾ।
ਦਾਦੀ ਨੇ ਖੋਲਿਆ
ਹਾਂ, ਦਾਦੀ ਨੇ ਖੋਲਿਆ।
ਹੈਂ?
ਪਰ ਦਾਦਾ ਨੇ ਖੋਲਿਆ ਆ।
ਅੱਛਾ ਅੱਛਾ, ਤੇ ਦਾਦਾ ਆਇਆ ਸੀ ਤੈਨੂੰ ਲੈਣ ਵਾਸਤੇ?
ਉਹ ਤਾਂ ਮੈਂ ਹਜੇ ਨਹੀਂ ਆਈ।
ਦਾਦਾ ਆਇਆ ਸੀ, ਤੂੰ ਸੁੱਤਾ ਸੀ, ਦਾਦਾ ਫੇਰ ਚੱਲ ਗਿਆ। ਦਾਦਾ ਫੇਰ ਚੱਲ ਗਿਆ। ਦਾਦਾ ਨੂੰ ਫੋਨ ਕਰੀਏ ਕਿ ਦਾਦਾ ਕਿੱਥੇ ਜੋ?
ਨਹੀਂ, ਉਹ ਕਿਆ
ਕਿੱਥੇ ਜਾਣਾ? ਨਹੀਂ ਜਾਣਾ ਪੁੱਤ, ਮੈਂ ਨਹੀਂ ਜਾਣਾ ਉੱਥੇ। ਹੁਣ ਵੇਖਿਆ ਇਹਨੇ ਕਹਿਣਾ ਮੇਰੀ ਜੁੱਤੀ ਲਾ ਦੋ। ਹਲੇ ਦੋ ਕੁ ਮਿੰਟ ਹੀ ਨਾ ਵੜੀ ਹੈ, ਅਜੇ ਇਹਨੂੰ ਪਤਾ ਨਹੀਂ ਲੱਗਾ ਵੀ ਜੁੱਤੀ ਲਾਉਣੀ ਹੈ।
ਚਾਚੂ ਬੋਲਦੇ ਮਾਮੀ ਦਾ।
ਕੀ ਆਂਦੇ ਚਾਚੂ?
ਇੱਧਰ ਆ।
ਨਹੀਂ ਓਦਾਂ ਕਰਨ ਦੇ, ਖੇਡੋ ਤੁਸੀਂ। ਡੈਡੀ ਆਏ ਇਹਨੂੰ Hargun ਨੂੰ ਲੈਣ ਵਾਸਤੇ। Hargun ਇੱਧਰ ਨੂੰ ਬੁੱਗਾ ਕਰੋ। ਰੋਣ ਡਈ। ਮੰਮੀ ਉਹ ਖਲੋਤੇ, ਮੰਮੀ ਕਿੱਥੇ ਗਏ ਆ? ਉਹ ਮੰਮੀ ਗੱਡੀ ਦੇ ਉੱਲੇ ਖਲੋਤੇ ਵੇਖਣ ਦੇ ਭੌਂਡੇ ਭੌਂਡੇ। ਕਹਿੰਦੀ ਹੂਟਾ ਲੈਣਾ ਤੇ ਇੱਥੇ ਆਣੇ, ਕਹਿੰਦੀ ਮੈਂ ਨਹੀਂ ਲੈਣਾ। ਹੈਂ ਕਿਹੜੀ ਟ੍ਰੇਨ ਤੇ? ਹੂੰ ਬਾਏ। ਲੈ ਵੀ ਬਾਏ। ਇਹ ਖਾਣ ਡਿਆ ਕਿੱਥੇ ਚੱਲੀ?
ਨੋ ਨੋ।
ਮੈਂ ਕਹਿੰਦਾ ਨਹੀਂ, ਮੈਂ ਪਤਾ ਕੀ ਕਹਿੰਦਾ, ਮੈਂ ਕਹਿੰਦਾ ਲੋਕਾਂ ਦੇ ਘਰਾਂ ਨੇ, ਲੋਕਾਂ ਦੇ ਘਰਾਂ ਵਿੱਚ ਨਿਆਣਿਆਂ ਨੇ ਕਿੱਦਾਂ ਨਾ ਕੰਧਾਂ ਭਰੀਆਂ ਹੁੰਦੀਆਂ ਲੈਣਾ ਮਾਰੇ, ਤੇ ਹੁਣ ਵੇਖਿਓ ਜਰਾ ਮੇਰੀਆਂ ਕੰਧਾਂ ਵੇਖਿਓ ਕਿਵੇਂ। ਤੇ ਮੈਂ ਕਹਿੰਦਾ ਮਾੜੇ ਕਰਤੇ ਕੰਧਾਂ ਦੇ ਵੇਖੋ, ਇਹਨੇ ਕੀਤੇ ਮੇਰੇ ਨਿਆਣਿਆਂ ਨੇ।
ਡੱਬਾ ਖੋਲਦਾ ਨਹੀਂ ਤੇ।
ਕੀ ਨਹੀਂ ਖੁੱਲਦਾ? ਕੱਲ Hargun ਦਾ ਸਕੂਲ ਖੁੱਲ ਜਾਣਾ, Hargun ਨੇ ਸਕੂਲ ਜਾਣਾ ਕੱਲ ਤੋਂ, ਹਨਾ Hargun?
ਨਹੀਂ।
ਨਹੀਂ ਕਿਉਂ ਦੱਸ? ਹਾਂਜੀ ਜਾਣਾ।
ਹਾਂਜੀ, ਨਹੀਂ। ਨਹੀਂ।
ਨਹੀਂ ਕਿਉਂ? ਉਹ ਹਾਂਜੀ ਜਾਣਾ ਆ।
ਹਾਂਜੀ, ਜਾਣਾ ਹੈ।
India England T twenty cricket match live.
Road ਮਾਇਆ ਠੀਕ ਹੋ ਗਿਆ।
ਚਾ ਦੋ।
ਆਇਓ ਕਰਨਾ।
ਨਹੀਂ, ਇਹਨੂੰ ਨਹੀਂ ਕਰਨਾ ਆਉਂਦਾ, ਉਹਨੂੰ ਉਹਨੂੰ ਉਹ ਉੱਥੋਂ ਕਰਦੀ।
ਉਂਗਲ ਕੱਢ ਲੈਣੀ।
ਭੂਤ ਆ ਜਾਂਦਾ ਹੈ ਥੱਪੜ ਖਾਣ।
ਤੈਨੂੰ ਨਾ ਥੱਪੜ ਮਾਰੂ ਭੂਤ।
ਮੈਨੂੰ ਥੱਪੜ ਮਾਰੂ।
ਕਹਿੰਦੀ ਆ, ਕਹਿੰਦੀ ਆ ਵੀ ਅਹ, ਤੂੰ ਮੇਰੀ ਭੈਣ ਆ। ਮੰਮੀ ਨੂੰ ਕਹਿੰਦੀ ਵੀ ਤੂੰ ਮੇਰੀ ਭੈਣ ਆ। ਮੰਮੀ ਕੀ ਆ?
ਭੈਣ।
ਹੈ?
ਮੈਂ ਨਹੀਂ ਤੇਰੀ ਭੈਣ।
ਮੈਂ ਭੈਣ ਆ।
ਨਹੀਂ, ਮੈਂ ਨਹੀਂ ਭੈਣ, ਮੈਂ ਦਾਦੀ ਕੋਲ।
ਦਾਦੀ ਘਰ ਆ ਰੋਟੀ ਖਾ ਲੈ, ਆ ਰੋਟੀ ਖਾ ਲੈ।
ਕੌਣ ਹੈ, ਕੌਣ ਹੈ ਦੀਦੀ?
ਆ ਦੀਦੀ ਆ।
ਕਿਹਦੀ ਕਿਹਦੀ ਆ ਦੀਦੀ?
ਦਾ- ਦਾਦੀ ਦੀਦੀ ਆ?
ਦੀਦੀ ਕਿਹਦੀ ਆ ਤੇਰੀ?
ਮੈਂ ਤੂੰ ਆ।
ਅੱਛਾ।
ਅਦੇ ਕੀ ਬਣ ਗਿਆ? ਜੈ ਬਣ ਗਈ ਮੇਰੇ ਨਾਲ।
ਕੀ ਕੀ ਕੌਣ ਹੈ Hargun, ਕੌਣ ਹੈ ਇਹ?
ਜੈ ਬਣ।
ਕੀ ਹੈ, ਕੌਣ ਹੈ? ਮੈਂ ਕੌਣ ਆ? ਤੇਰਾ ਨਾਂ ਕੀ?
ਦਾਦੀ ਕੋਲ ਆਈ।
ਦਾਦੀ ਕੌਰ।
ਆਈ।
ਆਹੋ, ਸੋਹਣਾ ਬਣਿਆ ਈ ਵੇ।
ਕੀ ਕੀ ਕਹਿੰਦੀ ਕਿ ਮੰਮੀ ਤੈਨੂੰ?
ਦਾਦੀ ਕੋਲ।
ਦਾਦੀ ਕੋਲ।
ਅੱਛਾ, ਦਾਦੀ ਕੌਰ ਆ।
ਕੌਰ।
ਇੰਦਰ ਸਿੰਘ।
ਹੋ ਆਂਦੀ ਸ਼ਿੰਦਰ ਸਿੰਘ।
ਇੱਥੇ ਬਣਾ।
ਇੱਧਰ ਵੇਖ ਦਾਦਾ, ਇੱਧਰ ਵੇਖ ਕੀ ਬਣ ਗਿਆ।
ਦਾਦੇ ਦਾ ਨਾਂ ਕੀ ਆ?
ਇੰਦਰ ਸਿੰਘ।
ਹਾਂ, ਪਤਾ ਹੀ ਹੈ ਬਾਬੂ।
ਦਾਦਾ ਦੇਖ।
ਉਹਦਾ ਕੋਈ ਹਾਂ।
ਸਾਗ ਬਣਾ ਕਰ।
ਤੇ ਦਾਦੀ ਦਾ ਨਾਂ ਕੀ ਹੈ?
ਖਾਬ ਨਾ।
ਜੰਤ ਕੋਲ।
ਹਾਂ, ਪਤਾ ਹੀ ਹੋਈ ਜੇ ਰਜਵੰਤ ਔਰ ਨਹੀਂ ਪਤਾ ਹੀ।
ਪਤਾ ਨਹੀਂ। ਪਾਪਾ ਦਾ ਨਾਂ ਕੀ?
ਬੋਲਦੇ ਨਹੀਂ।
ਬੋਲਦੇ ਨਹੀਂ। ਮੇਰਾ ਨਾਂ, ਮੇਰਾ ਨਾਂ ਹੈ
ਸੂਰਜ ਪ੍ਰਕਾਸ਼ ਸਿੰਘ।
ਸੂਰਜ ਸਿੰਘ।
ਦੀਪੂ।
ਦੀਪੂ।
ਨਹੀਂ, ਕੀ ਕਰਾਂ ਮੈਂ? ਨਹੀਂ, ਉਹ ਡੈਡੀ ਜੀ, ਪਤਾ ਕੀ ਗੱਲ ਆ, ਉਹ ਵੋਟਰ ਲਿਸਟ ਮੰਗਦਾ ਉਹ ਰਾਹੁਲ, ਉਹ ਕਹਿੰਦਾ ਵੀ ਉਹ ਚਾਹੀਦੀ ਆ ਵੀ ਇੱਕ ਮਿੰਟ, ਤੇ ਉਹ ਤਾਂ ਕਰਕੇ ਕਹਿਣ ਡਈ ਆ ਵੋਟਰ ਲਿਸਟ ਚਾਹੀਦੀ ਆ।
ਅੱਛਾ ਅੱਛਾ।
ਹਾਂਜੀ, ਫੋਨ ਨੂੰ ਮੈਂ ਨਹੀਂ ਵੇਖਣਾ ਨਾ। ਨਹੀਂ ਡੈ- ਉਹ ਹੈ, ਉਹ ਪਤਾ ਕੀ ਗੱਲ ਆ, ਗੱਲ ਇਦਾਂ ਹੀ ਹੈ ਕਿ ਸਾਰੀ ਗੱਲ ਇਦਾਂ ਆ।
ਆਹੋ, ਉਹਦਾ ਹੈ।
ਉਹ ਉਹ ਮੇਰੇ ਚਪੇੜ ਮਾਰਤੀ ਹੈ ਦੱਸ। ਹੈਂ? ਤੂੰ ਬੇਉ ਮੇਰੇ ਕੰਨ ਤੇ ਜੜਦੀ ਆ, ਮੈਂ ਪਤਾ ਨਹੀਂ ਕੀ ਕਰਨਾ ਈ ਹੈ। ਅਸਲ 'ਚ ਪਤਾ ਕੀ ਗੱਲ ਹੈ, ਜਦੋਂ ਵੋਟਰ ਲਿਸਟ ਹੁਣ ਚਾਹੀਦੀ ਤੇ ਹੈਗੀ ਹੈ, ਰਾਹੁਲ ਗਾਂਧੀ ਨੇ ਮੰਗੀ ਹੈ ਤੇ ਦੇਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ ਨਾ।
ਚਾਹੀਦੀ ਹੈ, ਚਾਹੀਦੀ ਹੈ।
ਮੈਂ ਤੈਨੂੰ
ਜਾ ਆਪਾਂ ਅਚਿਮ ਖਾਂਗੇ।
ਕਿੱਥੇ ਜਾਣਾ ਆਪਾਂ ਹੁਣ?
ਆਪਾਂ ਅਚਿਮ ਖਾ ਦੂਜੀ ਖਾਂਗੇ।
ਕਿਹੜੀ ਦੂਜੀ?
ਉਹ ਅਚਿਮ ਵਾਲੀ ਦੂਜੀ ਖਾਂਗੇ।
ਨਹੀਂ ਯਾਰ, ਉਹ ਨਹੀਂ ਖਾਣੀ, ਉਹ ਗੰਦੀ ਆ।
ਉਹ ਚੰਗੀ ਆ ਬਾਊ।
ਚੰਗੀ ਆ?
ਹਾਂ, ਚੰਗੀ ਆ।
ਅੱਛਾ, ਠੀਕ ਆ ਬਾਊ।
ਮੈਂ ਚੱਲੀ ਆ ਆਚਿਮ ਬੁਲਾ।
ਹੈਂ?
ਚੱਲੀ, ਬਾਏ ਬਾਏ।
ਮੈਨੂੰ ਵੀ ਮੈਨੂੰ ਵੀ ਲੈ ਜਾਓਗੇ? ਮੈਨੂੰ ਮੈਨੂੰ ਵੀ ਲੈ ਜਾਓ। ਓਕੇ ਬਾਏ, ਮੈਂ ਨੀ ਜਾਣਾ।
ਆਜਾ ਆਜਾ।
ਹਾਂ, ਉਹ ਚੰਗੀ ਨਹੀਂ ਨਾ ਆਈਸਕ੍ਰੀਮ।
ਉਹ ਚੰਗੀ ਆ।
ਨਹੀਂ ਚੰਗੀ ਬਾਊ।
ਚੰਗੀ ਆ ਬਾਊ।
ਠੀਕ ਆ, ਓਕੇ।
ਆਜੋ।
ਮੰਮਾ ਨੂੰ ਪੁੱਛ ਕੇ ਆਈਸਕ੍ਰੀਮ ਖਾਓਗੇ?
ਉਹ ਚੱਲੀ। ਚਲਾ ਜਾ ਆਜਾ।
ਹੈਂ?
ਆਜਾ ਆਜਾ।
ਚੱਲੇ ਆ ਸਾਸੀ ਦਾ ਦੁਕਾਨਾਂ ਵੇਖਣ ਤੇ ਵੇਖੀ ਭਾਬੀ ਅੱਗਾ ਲੱਗ ਲੁੱਗ ਗਈਆਂ ਕਿ ਨਹੀਂ ਅਜੇ ਭਲਾ। ਉਹ ਗੇੜੀ ਲਾ ਕੇ ਬਸ ਆ ਜਾਣਾ, ਫਿਰ ਲੈਣਾ ਅਜੇ ਕੋਈ ਨੀ ਸਮਾਨ ਆ, ਸਮਾਨ ਲਵਾਂਗੇ ਜਦੋਂ ਬਾਬਾ ਦਿਨ ਹੋ ਜਾਣਗੇ। ਹਾਂ ਹਾਂ, ਇੰਨੀ ਕਾਹਲੀ ਪੈ ਗਈ ਨਾ ਵੀ ਪਤਾ ਨਹੀਂ ਵੀ ਜਿੱਦਾਂ ਛੱਡ ਚੱਲਿਆ ਵਾ ਤਾਂ ਜਾ ਕੇ ਨਾ ਮੈਨੂੰ ਆਵਾਜ਼ਾਂ ਮਾਰਨ ਡੇ ਵੀ ਛੇਤੀ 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 ਚੱਲ, ਉਤਰਨਾ ਨਹੀਂ, ਆ ਜਾ ਇਦਾਂ ਚੱਲੀਏ, ਇਦਾਂ ਬੈਕ ਤੇ ਇਦਾਂ ਵਾਪਸ ਆ ਜਾਣਾ।
ਚਲੋ ਚੱਲੀਏ ਏਦਾਂ ਹੀ। ਆਹੋ, ਏਦਾਂ ਹੀ ਚੱਲੀਏ। ਕੌਣ?
ਆਏ ਬੜੀ ਲੈ ਵੀ ਦੁਕਾਨਾਂ ਲੱਗ ਗਈਆਂ ਈ। ਉਹ ਆਹ ਦੁਕਾਨਾਂ ਕਿਹੜੇ ਕਿਹੜੇ ਉੱਚੀਆਂ ਲੱਗ ਗਈਆਂ, ਵਧੀਆ ਹੋ ਗਿਆ ਅੰਦਰ ਹਨਾ। ਹੂੰ, ਅੱਜ ਬਾਜ਼ਾਰ ਥੋੜੀਆਂ ਲੱਗੀਆਂ ਅਜੇ, ਲੱਗ ਗਈਆਂ ਨੇ ਉਦਾਂ ਥੋੜੀਆਂ ਬਹੁਤ। ਚੱਲ ਇੰਨਾ ਬੜਾ ਰੌਣਕ ਮੇਲਾ ਜਿਹਾ ਹੋਗਾ। ਇੱਧਰ ਵੀ ਲੱਗ, ਹਾਂ ਹਾਂ, ਇੱਧਰ ਲੱਗਣੀਆਂ ਅਜੇ ਸਾਰੀਆਂ ਹੀ ਕਿ ਲੱਗ ਜਾਣੀਆਂ ਹੋਰ। ਮੈਨੂੰ ਲੱਗਦੀ ਆ ਪੰਜ ਦਿਨ ਦੀ ਗੱਲ ਆ ਸਾਰੀ। ਆਹ ਸਾਰਾ ਮਾਲ ਮੂਲ ਆ ਗਿਆ ਇੱਧਰ, ਪੰਜ ਕੁ ਦਿਨ ਲੱਗਣੇ ਵੱਧ ਤੋਂ ਵੱਧ।
ਦੰਦ।
ਇੱਥੋਂ ਪਵਾ ਲਈਏ ਪਹਿਲਾਂ ਤੇਲ ਪੈਟਰੋਲ ਪੰਪ ਤੋਂ। ਬਣ ਗਈਆਂ ਵਧੀਆ।
ਹਰਗੁਣ, Hargun ਕਿਹੜੀ ਖਾਣੀ ਹੈ ਆਈਸਕ੍ਰੀਮ?
ਡੈਮੋ ਤੇ ਨਹੀਂ ਦਿੱਤੀ ਕੋਈ।
ਅੱਛਾ, ਹੁਣ ਇੱਥੇ ਆਈਸਕ੍ਰੀਮ ਖਾਵਾਂਗੇ ਆਪਾਂ।
ਇੱਥੇ ਪਿਆ।
ਲੈ।
Hargun ਖਾਊਗਾ।
ਖੁਸ਼ ਹੋ ਗਈ Hargun ਮੇਰੀ ਇੰਨੇ ਜੀ।
ਜਮੀ।